आ, मेरी वीडियोस डालना बंद कर दीजिए। मैं और सुख फ्रेंड्स हैं, आपको कितनी बार मैं बता चुकी हूँ।
ਬਾਬਾ ਜੀ ਸੁਣ ਤਾਂ ਗਿਆ ਹੋਣਾ, ਬੰਦਿਆਂ ਵਾਲੇ ਕੰਮ ਕਰ ਲਓ। ਤੇ ਜੇ ਕਿਸੇ ਦੁੱਖ ਤਕਲੀਫ ਆ ਭੈਣ ਚੋਦ ਨੂੰ, ਨੰਬਰ ਆਪਦਾ ਸੈਂਡ ਕਰਕੇ ਗੱਲ ਕਰ ਸਕਦਾ, ਸਿੱਧੀ ਗੱਲ ਕਰ ਸਕਦਾ, ਤੇ ਘਰੇ ਆਣ ਕੇ ਤੁਹਾਡੀ ਮਾਂ ਗੜਾਂਗੇ। ਤੇ ਇੱਕ ਆ ਓਏ ਅਮਰੀਕਾ ਵਾਲਾ, ਤੇ ਬੰਦਿਆਂ ਵਾਲੇ ਕੰਮ ਕਰ ਲਾ। ਕੁੱਲੜ ਪੀਜੇ ਵਾਲੇ ਤਾਂ ਅਸੀਂ ਹੈ ਨਹੀਂਗੇ ਜਿਹੜੇ ਤੁਸੀਂ ਸਮਝੀ ਬੈਠੇ ਹੋ।
हाँ, क्या किस किसने मारपीट मारपीट की है, क्या है?
एक्चुअली मैं आज इनके घर पे एफिडेविट लेने गई थी क्योंकि ये सुखप्रीत सिंह Sukh ratia के नेम से ये काफ़ी लोगों में लोग जानते हैं।
किन के घर? हम्म हम्म।
पहले इसने इतना इतने जोर से मेरे दो तीन थप्पड़ मारे और मेरे को दीवार में।
ये उसकी मम्मी ने मारे या उसके?
पहले इसने मारे स्टार्टिंग में।
अच्छा।
ਦੋਸਤੋ, ਜਿਵੇਂ ਤੁਸੀਂ ਜਾਣਦੇ ਹੀ ਹੋ ਕਿ Sukh ratia ਦਾ ਮੁੱਦਾ ਕਾਫੀ ਭਖਦਾ ਜਾ ਰਿਹਾ ਹੈ, ਜਿਸ ਨੂੰ ਲੈ ਕੇ ਪਹਿਲਾਂ ਕੁੜੀ ਨੇ ਰਿਪਲਾਈ ਕੀਤਾ ਸੀ ਹਸਪੀਟਲ ਜਾ ਕੇ, ਤਾਂ ਉਸ ਤੋਂ ਬਾਅਦ ਦੋਸਤੋ Sukh ratia ਨੇ ਵੀ ਰਿਪਲਾਈ ਕਰ ਦਿੱਤਾ ਆਪਣੀ ਪਾਰਟਨਰ ਦੇ ਨਾਲ। ਤਾਂ ਉਸਨੇ ਕਾਫੀ ਖਰੀਆਂ ਖਰੀਆਂ ਸੁਣਾਈਆਂ ਤੇ ਦੇ ਦਿੱਤੀ ਸਭ ਨੂੰ ਵਾਰਨਿੰਗ ਕਿ ਇਸ ਤੋਂ ਬਾਅਦ ਜੇ ਹੁਣ ਕੁਝ ਹੋਇਆ ਤਾਂ ਉਸ ਦੇ ਤੁਸੀਂ ਆਪ ਜ਼ਿੰਮੇਵਾਰ ਹੋਵੋਗੇ ਤੇ ਤੁਸੀਂ ਆਪ ਹੀ ਭੁਗਤੋਗੇ। ਫਿਲਹਾਲ ਦੋਸਤੋ, ਤੁਹਾਡਾ ਕੀ ਕਹਿਣਾ ਇਹਨਾਂ ਦੇ ਬਾਰੇ ਸਾਨੂੰ ਕਮੈਂਟ ਸੈਕਸ਼ਨ ਦੇ ਵਿੱਚ ਜਰੂਰ ਦੱਸਿਓ ਤੇ ਇਹਨਾਂ ਦੀਆਂ ਹੋਰ ਵੀਡੀਓਜ਼ ਦੇਖਣ ਦੇ ਲਈ ਸਾਡੇ ਇਸ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤਾਂ ਕਿ ਅਸੀਂ ਨਵੀਆਂ-ਨਵੀਆਂ ਅਪਡੇਟਸ ਤੁਹਾਡੇ ਲਈ ਲੈ ਕੇ ਆਉਂਦੇ ਰਹੀਏ। ਤੇ ਦੋਸਤੋ, ਅਸੀਂ ਨਵੇਂ-ਨਵੇਂ ਰਿਪਲਾਈ ਇਹਨਾਂ ਦੇ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਵਾਂਗੇ। ਧੰਨਵਾਦ।